ਇਸ ਸਮਰ ਕੈਂਪ ਦੇ ਵਿੱਚ ਇਸ ਸਾਲ ਬੱਚਿਆਂ ਦੇ ਵਿੱਚ ਹੋਰ ਉਤਸ਼ਾਹ ਵੱਧਦਾ ਦਿਖਿਆ। ਪਿਛਲੇ ਸਾਲ ਦੇ ਦੌਰਾਨ ਸਾਡੇ ਕੋਲ 100 ਬੱਚਿਆਂ ਨੇ ਲਗਭਗ ਹਿੱਸਾ ਲਿਆ ਸੀ। ਇਸ ਸਾਲ ਸਾਡੇ ਕੋਲ ਲਗਭਗ ਬੱਚਿਆਂ ਦੀ ਗਿਣਤੀ 150 ਦੇ ਕਰੀਬ ਹੋਈ ਹੈ। ਬੱਚਿਆਂ ਨੇ ਕੀਰਤਨ ਦੀ ਸਿਖਲਾਈ ਲਈ ਹੈ, ਤਬਲੇ ਦੀ ਸਿਖਲਾਈ ਲਈ ਹੈ, painting, art and craft, stitching ਅਤੇ ਹੋਰ ਵੀ ਬਹੁਤ ਸਾਰੀ ਚੀਜ਼ਾਂ, ਜਿਵੇਂ ਕਿ ਮਾਈਕ ਦੇ ਅੱਗੇ ਉਹਨਾਂ ਨੂੰ ਫੇਸ ਕਰਨਾ ਸਿਖਾਇਆ ਗਿਆ।
ਇਹ ਬਹੁਤ ਸੋਹਣੀ ਸਿਖਲਾਈ ਦਿੰਦੇ ਨੇ ਤੇ ਮੈਂ ਇੱਥੇ ਤਬਲਾ ਸਿੱਖ ਰਹੀ, ਪਹਿਲਾਂ ਪੱਗ ਸਿੱਖ ਰਹੀ, ਹੁਣ ਮੈਂ ਪੱਗ ਸਿਖਾਉਂਦਾ ਵੀ ਹਾਂ। ਇਹ ਇੱਥੇ ਮੋਟੀਵੇਸ਼ਨ ਕੀਤਾ ਜਾਂਦਾ, ਡੀਮੋਟੀਵੇਸ਼ਨ ਕਿਸੇ ਬੱਚੇ ਨੂੰ ਨਹੀਂ ਕੀਤਾ ਜਾਂਦਾ।
ਕੈਂਪ ਲਗਾ ਕੇ ਬਹੁਤ ਵਧੀਆ ਲੱਗਾ। ਜਿਵੇਂ ਬੱਚੇ ਜੂਨ ਦੀਆਂ ਛੁੱਟੀਆਂ ਦੇ ਵਿੱਚ ਅਕਸਰ ਵਿਹਲੇ ਰਹਿੰਦੇ ਆ ਜਾਂ ਮੋਬਾਈਲ ਫੋਨਸ 'ਤੇ ਗੇਮਸ ਵਗੈਰਾ ਖੇਡਦੇ ਆ, ਤੇ ਇੱਥੇ ਆ ਕੇ ਉਹਨਾਂ ਨੂੰ ਕੁਝ ਸਿੱਖਣ ਨੂੰ ਵੀ ਮਿਲੂਗਾ ਜਾਂ ਫਿਰ ਉਹਨਾਂ ਨੂੰ ਬੱਚੇ ਆਪ ਕਹਿੰਦੇ ਆ ਵੀ ਸਾਨੂੰ ਜੇ ਇੱਦਾਂ ਦੇ ਕੈਂਪ ਲੱਗਣ ਤੇ ਅਸੀਂ ਬਹੁਤ ਕੁਝ ਸਿੱਖੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ ਸਾਲਾਨਾ ਸਮਰ ਕੈਂਪ ਦੀ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਜਿਹੜਾ ਹੈਗਾ ਵਾ ਗੁਰਦੁਆਰਾ ਸ਼੍ਰੀ ਗੁਰੂ ਅਰਜਨ ਦੇਵ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਵਾ ਅੱਜ ਕੀਤਾ ਗਿਆ। ਤੁਹਾਨੂੰ ਦੱਸ ਦੇਵਾਂ ਕਿ ਇਸ ਸਾਲਾਨਾ ਜਿਹੜਾ ਸਮਰ ਕੈਂਪ ਹੈ, ਇਸ ਦੇ ਵਿੱਚ ਤਬਲਾ ਸਿਖਲਾਈ ਹੋ ਗਿਆ ਔਰ ਟਰਬਨ ਸਿਖਲਾਈ ਹੋ ਗਿਆ, ਉਸ ਦੇ ਨਾਲ ਆਰਟ ਐਂਡ ਕਰਾਫਟ, ਉਸ ਤੋਂ ਬਾਅਦ ਬਹੁਤ ਸਾਰੀ ਐਕਟੀਵਿਟੀਜ਼ ਜਿਹੜੀਆਂ ਨੇ ਇਸ ਸਮਰ ਕੈਂਪ ਦੇ ਵਿੱਚ ਹਰ ਸਾਲ ਸਿਖਾਈਆਂ ਜਾਂਦੀਆਂ ਨੇ। ਸਾਡੇ ਨਾਲ ਗੱਲ ਕੇ ਮੌਜੂਦ ਹੈਗੇ ਨੇ ਇਸ ਵਾਰੀ ਆਰਗੇਨਾਈਜ਼ਰ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵਾ ਸਮਰ ਕੈਂਪ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਖਾਸ ਰਿਹਾ ਇਸ ਵਾਰੀ ਸਮਰ ਕੈਂਪ ਦੇ ਵਿੱਚ? ਕਿੰਨੇ ਬੱਚਿਆਂ ਨੇ ਇਸ ਵਾਰੀ ਸਮਰ ਕੈਂਪ ਦੇ ਪਾਰਟਿਸਿਪੇਟ ਕੀਤਾ ਔਰ ਕਿਸ ਪ੍ਰਕਾਰ ਦੇ ਨਾਲ ਤੁਸੀਂ ਬੱਚਿਆਂ ਨੂੰ ਆਪਣੇ ਕਲਚਰ ਦੇ ਨਾਲ ਜੋੜਿਆ?
ਸੋ ਆਪ ਸਭ ਦਾ ਪਹਿਲਾਂ ਤਾਂ ਧੰਨਵਾਦ ਹੈ ਜੋ ਇੱਥੇ ਤੁਸੀਂ ਸਾਡੇ ਲਈ ਪਹੁੰਚੇ ਹੋ, ਬੱਚਿਆਂ ਲਈ ਪਹੁੰਚੇ ਹੋ। ਇਸ ਸਮਰ ਕੈਂਪ ਦੇ ਵਿੱਚ ਇਸ ਸਾਲ ਬੱਚਿਆਂ ਦੇ ਵਿੱਚ ਹੋਰ ਉਤਸ਼ਾਹ ਵੱਧਦਾ ਦਿਖਿਆ। ਪਿਛਲੇ ਸਾਲ ਦੇ ਦੌਰਾਨ ਸਾਡੇ ਕੋਲ 100 ਬੱਚਿਆਂ ਨੇ ਲਗਭਗ ਹਿੱਸਾ ਲਿਆ ਸੀ। ਇਸ ਸਾਲ ਸਾਡੇ ਕੋਲ ਲਗਭਗ ਬੱਚਿਆਂ ਦੀ ਗਿਣਤੀ 150 ਦੇ ਕਰੀਬ ਹੋਈ ਹੈ ਔਰ ਇਹਨਾਂ ਬੱਚਿਆਂ ਦੇ ਵਿੱਚ ਉਤਸ਼ਾਹ ਇੰਨਾ ਜ਼ਿਆਦਾ ਸੀ ਕਿ ਬੱਚਿਆਂ ਨੂੰ ਜਦੋਂ ਪੁੱਛਿਆ ਵੀ ਤੁਸੀਂ ਇੱਥੇ ਕਿਉਂ ਆਏ ਹੋ, ਤੁਸੀਂ ਤਾਂ ਗੁਰਦੁਆਰੇ, ਬੱਚਿਆਂ ਨੂੰ ਆਮ ਤੌਰ ਤੇ ਪੁੱਛਿਆ ਜਾਂਦਾ, ਤੁਸੀਂ ਬੇਟਾ, ਮਾਪੇ ਕਹਿੰਦੇ ਨੇ ਗੁਰਦੁਆਰੇ ਜਾਇਆ ਕਰੋ, ਮੱਥਾ ਟੇਕਿਆ ਕਰੋ, ਮੰਦਿਰ ਜਾਇਆ ਕਰੋ, ਪਰ ਬੱਚੇ ਕਹਿੰਦੇ ਜੀ ਗੁਰਦੁਆਰੇ ਜਾ ਕੇ ਕਰਨਾ ਕੀ ਹੈ, ਕਰਨਾ ਕੀ, ਗੁਰਦੁਆਰਾ 'ਚ ਹੁੰਦਾ ਕੀ ਹੈ? ਇੱਕ ਲੰਗਰ ਔਰ ਇੱਕ ਇਮਾਰਤ, ਇਹੀ ਦੇਖਣ ਨੂੰ ਮਿਲਦਾ। ਵਧੀਆ ਤੋਂ ਵਧੀਆ ਇਮਾਰਤ ਬਣ ਰਹੀ ਹੈ, ਵੱਧ ਤੋਂ ਵੱਧ ਵਧੀਆ ਸੋਹਣਾ ਲੰਗਰ ਬਣ ਰਿਹਾ। ਪਰ ਬੱਚੇ ਜਦੋਂ ਆਏ, ਉਹ ਕਹਿੰਦੇ ਵੀ ਸਾਡੇ ਜਿਹੜੇ ਸਰੀਰ ਨੂੰ, ਸਾਡੇ ਦਿਮਾਗ ਨੂੰ ਜਿਹੜੀ ਖੁਰਾਕ ਚਾਹੀਦੀ ਹੈ, ਉਹ ਹੈਗੀ ਹੈ ਹੁਨਰ ਦੀ ਖੁਰਾਕ, ਜੋ ਕਿ ਇਸ ਕੈਂਪ ਦੇ ਵਿੱਚ ਬੱਚਿਆਂ ਨੂੰ ਦਿੱਤੀ ਗਈ ਹੈ। ਬੱਚਿਆਂ ਨੇ ਕੀਰਤਨ ਦੀ ਸਿਖਲਾਈ ਲਈ ਹੈ, ਤਬਲੇ ਦੀ ਸਿਖਲਾਈ ਲਈ ਹੈ, painting, art and craft, stitching ਅਤੇ ਹੋਰ ਵੀ ਬਹੁਤ ਸਾਰੀ ਚੀਜ਼ਾਂ, ਜਿਵੇਂ ਕਿ ਮਾਈਕ ਦੇ ਅੱਗੇ ਉਹਨਾਂ ਨੂੰ ਫੇਸ ਕਰਨਾ ਸਿਖਾਇਆ ਗਿਆ, ਕਵਿਤਾ, ਲੈਕਚਰ, ਅਜਿਹੀਆਂ ਚੀਜ਼ਾਂ ਨਾਲ ਜਾਣੂ ਕਰਵਾਇਆ ਗਿਆ ਤੇ ਉਹਨਾਂ ਦਾ ਹੌਸਲਾ ਵਧਾਇਆ ਗਿਆ, ਉਹਨਾਂ ਨੂੰ ਇਤਿਹਾਸ ਨਾਲ ਜੋੜਿਆ ਗਿਆ।
ਬੱਚਿਆਂ ਨੂੰ ਸਰਟੀਫਿਕੇਟ ਵੀ ਵੰਡੇ ਗਏ?
ਬਿਲਕੁਲ ਜੀ, ਬੱਚਿਆਂ ਨੂੰ ਸਰਟੀਫਿਕੇਟ ਵੰਡ ਕੇ ਅਧਿਆਪਕਾਂ ਨੂੰ ਸਨਮਾਨ ਦਿੱਤੇ ਗਏ ਨੇ ਤਾਂ ਜੋ ਉਹਨਾਂ ਦਾ ਵੀ ਹੌਸਲਾ ਅਫਜ਼ਾਈ ਹੋ ਸਕੇ, ਕਿਉਂਕਿ ਅਧਿਆਪਕ ਇੱਥੇ ਫ੍ਰੀ ਆਫ ਕਾਸਟ ਆਉਂਦੇ ਨੇ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਨਹੀਂ ਲੈਂਦੇ।
ਬਿਲਕੁਲ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ
ਇਹਨਾਂ ਨੇ ਬੋਲਤਾ, ਇੱਕੋ ਗੱਲ ਹੀ, ਮੇਰੇ ਤੋਂ ਬੋਲਿਆ ਨਹੀਂ
ਠੀਕ ਹੈ ਜੀ, ਕੋਈ ਗੱਲ ਨਹੀਂ। ਕੀ ਨਾਮ ਹੈ ਤੁਹਾਡਾ?
ਮਨਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਭਾਈ ਮਨਜੀਤ ਸਿੰਘ, ਗੁਰਦੁਆਰਾ ਸਿੰਘ ਸਭਾ ਕਰਤਾਰ ਨਗਰ Ludhiana ਦੇ ਵੱਲੋਂ ਜੋ ਸਮਰ ਕੈਂਪ ਪਿਛਲੇ ਦਿਨਾਂ ਤੋਂ ਚਲਾਇਆ ਗਿਆ ਸੀ, ਭਾਈ ਜਸਪ੍ਰੀਤ ਸਿੰਘ ਹੋਣਾ ਦੇ ਸਮੂਹ ਮੈਂਬਰ ਕਮੇਟੀ ਦੇ ਵੱਲੋਂ ਜੋ ਸਮੂਹ ਮੈਂਬਰਾਂ ਦੇ ਵੱਲੋਂ ਸੇਵਾ ਕੀਤੀ ਗਈ ਸੀ, ਛੋਟੇ ਛੋਟੇ ਬੱਚਿਆਂ ਨੂੰ ਗੁਰਬਾਣੀ ਦੀ ਸਿਖਲਾਈ, ਕੀਰਤਨ ਦੀ ਸਿਖਲਾਈ, ਤਬਲੇ ਦੀ ਸਿਖਲਾਈ ਔਰ ਟਰਬਨ ਦੀ ਸਿਖਲਾਈ ਦਿੱਤੀ ਗਈ। ਇਤਿਹਾਸ ਬਾਰੇ ਜਾਣੂ ਕਰਵਾਇਆ ਗਿਆ। ਛੋਟੇ ਛੋਟੇ ਬੱਚਿਆਂ ਨੂੰ ਪ੍ਰੇਰਨਾ ਕਰਕੇ ਗੁਰੂ ਸਿਧਾਂਤਾਂ ਦੇ ਨਾਲ ਜੋੜਿਆ ਜਾ ਰਿਹਾ ਏ। ਜੋ ਬੱਚੇ ਹੌਲੀ ਹੌਲੀ ਆਪਣੇ ਪਿਛੋਕੜ ਨੂੰ ਭੁੱਲਦੇ ਜਾ ਰਹੇ ਨੇ, ਆਪਣੇ ਵਿਰਸੇ ਨੂੰ ਭੁੱਲਦੇ ਜਾ ਰਹੇ ਨੇ, ਉਸ ਵਿਰਸੇ ਨੂੰ ਤਾਜ਼ਾ ਕਰਵਾਉਣ ਦੇ ਲਈ ਹਰ ਸਾਲ ਦੀ ਤਰ੍ਹਾਂ ਸਾਲਾਨਾ ਸਮਰ ਕੈਂਪ ਲਗਾਇਆ ਜਾਂਦਾ ਹੈ, ਜੋ ਵੱਧ ਤੋਂ ਵੱਧ ਬੱਚੇ ਉਤਸ਼ਾਹ ਕਰਕੇ ਇਸ ਸਮਰ ਕੈਂਪ ਦੇ ਵਿੱਚ ਹਿੱਸਾ ਲੈਂਦੇ ਨੇ। ਗੁਰੂ ਸਿਧਾਂਤਾਂ ਦੇ ਬਾਰੇ, ਗੁਰਬਾਣੀ ਦੇ ਬਾਰੇ, ਸਿੱਖ ਇਤਿਹਾਸ ਬਾਰੇ ਜਾਣੂ ਹੁੰਦੇ ਨੇ। ਉਹਨਾਂ ਨੂੰ ਆਪਣੇ ਵਿਰਸੇ ਬਾਰੇ ਪਤਾ ਲੱਗਦਾ ਹੈ ਕਿ ਸਾਡੇ ਸਿੱਖ ਸਿਧਾਂਤਾਂ ਦੇ ਵਿੱਚ, ਸਾਡੇ ਵਿਰਸੇ ਦੇ ਵਿੱਚ ਸਾਡੇ ਪੁਰਖਿਆਂ ਨੇ ਕਿੰਨੀਆਂ ਕੁ ਕੁਰਬਾਨੀਆਂ ਕਰਕੇ ਸਾਨੂੰ ਇਹ ਸਿੱਖ ਸਿਧਾਂਤ ਬਖਸ਼ਿਸ਼ ਕੀਤੇ ਨੇ। ਉਹਨਾਂ ਸਿੱਖਾਂ ਸਿਧਾਂਤਾਂ 'ਤੇ ਪਹਿਰਾ ਦੇ ਕੇ ਸਾਨੂੰ ਵੀ ਜ਼ਿੰਦਗੀ ਜਿਉਣ ਦਾ ਬਲ ਆ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਮੈਂ ਇੱਥੇ ਪਿਛਲੇ 2 ਸਾਲਾਂ ਤੋਂ ਕੈਂਪ ਲਾ ਰਿਹਾ ਅਕਾਲ ਸਹਾਈ ਯੂਥ Club ਵਿੱਚ। ਇਹ ਬਹੁਤ ਸੋਹਣੀ ਸਿਖਲਾਈ ਦਿੰਦੇ ਨੇ ਅਤੇ ਮੈਂ ਇੱਥੇ ਤਬਲਾ ਸਿੱਖ ਰਿਹਾ, ਪਹਿਲਾਂ ਪੱਗ ਸਿੱਖ ਰਹੀ, ਹੁਣ ਮੈਂ ਪੱਗ ਸਿਖਾਉਂਦਾ ਵੀ ਹਾਂ। ਇਹ ਇੱਥੇ ਮੋਟੀਵੇਸ਼ਨ ਕੀਤਾ ਜਾਂਦਾ, ਡੀਮੋਟੀਵੇਸ਼ਨ ਕਿਸੇ ਬੱਚੇ ਨੂੰ ਨਹੀਂ ਕੀਤਾ ਜਾਂਦਾ। ਇੱਥੇ ਜੇ ਬੱਚਾ ਆਉਂਦਾ, ਕੁਛ ਸਿੱਖ ਕੇ ਹੀ ਜਾਂਦਾ ਵਾ, ਬਿਨਾਂ ਸਿੱਖੇ ਕੁਛ ਨਹੀਂ ਜਾਂਦਾ ਇੱਥੋਂ।
ਕੀ ਕੀ ਸਿੱਖਿਆ ਇੱਥੇ ਤੁਸੀਂ?
ਇੱਥੇ ਮੈਂ ਤਬਲਾ ਸਿੱਖਿਆ, ਪੱਗ ਸਿੱਖੀ, ਹੋਰ ਵੀ ਬਹੁਤ ਕੁਛ।
ਕਿੱਦਾਂ ਦਾ ਰਿਹਾ ਸਮਰ ਕੈਂਪ?
ਬਹੁਤ ਵਧੀਆ ਰਿਹਾ।
ਠੀਕ ਹੈ ਜੀ। ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਵਨੀਤ ਕੌਰ ਹੈ ਤੇ ਮੈਂ ਇੱਥੇ as a painting teacher and art and craft teacher ਸਿਖਲਾਈ ਦਿੱਤੀ ਆ। ਕੈਂਪ ਲਗਾ ਕੇ ਬਹੁਤ ਵਧੀਆ ਲੱਗਾ। ਜਿਵੇਂ ਬੱਚੇ ਜੂਨ ਦੀਆਂ ਛੁੱਟੀਆਂ ਦੇ ਵਿੱਚ ਅਕਸਰ ਵਿਹਲੇ ਰਹਿੰਦੇ ਆ ਜਾਂ ਮੋਬਾਈਲ ਫੋਨਸ 'ਤੇ ਗੇਮਸ ਵਗੈਰਾ ਖੇਡਦੇ ਆ, ਤੇ ਇੱਥੇ ਆ ਕੇ ਉਹਨਾਂ ਨੂੰ ਕੁਝ ਸਿੱਖਣ ਨੂੰ ਵੀ ਮਿਲੂਗਾ ਜਾਂ ਫਿਰ ਉਹਨਾਂ ਨੂੰ ਬੱਚੇ ਆਪ ਕਹਿੰਦੇ ਆ ਵੀ ਸਾਨੂੰ ਜੇ ਇੱਦਾਂ ਦੇ ਕੈਂਪ ਲੱਗਣ ਤੇ ਅਸੀਂ ਬਹੁਤ ਕੁਝ ਸਿੱਖੀਏ। ਮਤਲਬ ਤੁਸੀਂ ਦੇਖ ਵੀ ਸਕਦੇ ਹੋ, ਬੱਚਿਆਂ ਨੇ ਇੰਨਾ ਕੁਝ ਤਿਆਰ ਵੀ ਕੀਤਾ ਇੰਨੇ 10 ਦਿਨਾਂ ਦੇ ਵਿੱਚ। ਬਾਕੀ
ਤੇ ਬੱਚਿਆਂ ਨੂੰ ਸਰਟੀਫਿਕੇਟ ਵੀ ਵੰਡੇ ਗਏ?
ਹਾਂਜੀ, ਸਰਟੀਫਿਕੇਟ ਵੀ ਜਿਹੜੇ ਬੱਚਿਆਂ ਨੇ ਕੈਂਪ ਲਗਾਇਆ ਉਹਨਾਂ ਨੂੰ ਸਰਟੀਫਿਕੇਟ ਵੀ ਦਿੱਤੇ ਜਾਣਗੇ।
ਠੀਕ ਹੈ, thank you. ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਦਾ ਰਿਹਾ ਸਮਰ ਕੈਂਪ ਤੁਹਾਡਾ?
ਮੈਨੂੰ ਬਹੁਤ ਵਧੀਆ ਸਿਖਲਾਈ ਪ੍ਰਾਪਤ ਹੋਈ ਹੈ। ਇੱਥੇ ਮੈਂ ਕੀਰਤਨ ਅਤੇ ਪੇਂਟਿੰਗ ਸਿੱਖੀ ਹੈ। ਇਹ ਮੇਰਾ ਪਹਿਲਾ ਸਾਲ ਸੀ ਇੱਥੇ, ਬਟ ਮੈਨੂੰ ਬਹੁਤ ਚੰਗੀ ਤਰ੍ਹਾਂ, ਬਹੁਤ ਸੁਚੱਜੇ ਢੰਗ ਨਾਲ ਸਿੱਖਿਆ ਮਿਲੀ ਹੈ। ਮੈਂ ਚਾਹੁੰਦੀ ਹਾਂ ਕਿ ਹਰ ਬੱਚੇ ਸਮਰ ਕੈਂਪ ਲਗਾਉਣ ਤਾਂ ਕਿ ਉਹਨਾਂ ਦੀ ਵੀ ਅਗਾਂਹ ਵਗਾਊ ਸ਼ਖਸੀਅਤ ਉਸਾਰੀ ਜਾ ਸਕੇ, ਉਹ ਵੀ ਛੁੱਟੀਆਂ ਦਾ ਆਨੰਦ ਮਾਣ ਸਕਣ।
ਕੀ ਕੀ ਵੈਸੇ ਕਰਾਇਆ ਗਿਆ ਇਸ ਸਮਰ ਕੈਂਪ ਵਿੱਚ?
ਇਸ ਸਮਰ ਕੈਂਪ ਵਿੱਚ tabla, harmonium, kirtan, painting, art and craft ਅਤੇ ਪਗੜੀ ਵੀ ਬੰਨ੍ਹਣੀ ਸਿਖਾਈ ਗਈ ਸੀਗੀ।
ਸੋ ਦੋਸਤੋ, ਇਹ ਦੱਸਿਆ ਸਾਰੇ ਸਾਰੇ ਬੱਚਿਆਂ ਨੇ ਕਿਸ ਪ੍ਰਕਾਰ ਦਾ ਇਸ ਸਾਲ ਦਾ ਉਹਨਾਂ ਦਾ ਸਮਰ ਕੈਂਪ ਰਿਹਾ, ਭਾਵੇਂ ਉਹ ਆਰਟ ਐਂਡ ਕਰਾਫਟ ਸੀ, ਭਾਵੇਂ ਤਬਲਾ ਸਿਖਲਾਈ ਸੀ, ਭਾਵੇਂ ਉਹ ਟਰਬਨ ਜਿਹੜੀ ਹੈ ਸਿੱਖ ਰਹੇ ਸੀਗੇ। ਸੋ ਕੁੱਲ ਮਿਲਾ ਕੇ ਸਾਰਿਆਂ ਨੂੰ ਆਪਣਾ ਸਮਰ ਕੈਂਪ ਬਹੁਤ ਜ਼ਿਆਦਾ ਇੰਜੋਏ ਕੀਤਾ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।